ਵੈਸੇ ਜਿਹੜੇ ਦੁਆਬੀ ਭਾਜੀ ਨੂੰ ਨਹੀਂ ਜਾਣਦੇ, ਦੁਆਬਾ ਜੀ ਨੂੰ, ਇਹ ਇੱਕ ਮਸ਼ਹੂਰ ਇੱਕ ਹੋਰ ਨਾਮ ਤੋਂ ਜਾਣੇ ਜਾਂਦੇ ਨੇ, ਜਿਨ੍ਹਾਂ ਨੇ ਬਲਜਿੰਦਰ ਸਿੰਘ ਨੂੰ ਸਜ਼ਾ ਦਵਾਈ ਸੀ।
ਪਾਸਟਰ ਬਲਜਿੰਦਰ।
ਪਾਸਟਰ ਮੈਂ ਤਾਂ ਨਹੀਂ ਕਿਹਾ ਕਿਉਂਕਿ ਫਿਰ ਸਾਰੇ ਪਾਸਟਰ ਤਰਾਜੂ 'ਚ ਕਹਿ, ਹਾਂ, ਉਹਦੇ ਨਾਮ 'ਤੇ ਤਾਂ ਉਹ ਬੜੀ ਮਤਲਬ ਮਾੜੀ ਗੱਲ ਸੀ ਕਿ ਕੁੜੀ ਨਾਲ ਦੁਸ਼ਕਰਮ ਕੀਤਾ ਉਹਨਾਂ ਨੇ।
ਨਹੀਂ, ਕਹੋ, ਉਹਨੇ ਆਪਣੇ ਨਾਮ ਤੇ ਰੱਖਿਆ ਪਾਸਟਰ। ਹਾਂ, ਉਹ ਵਾਲਾ ਮਾਮਲਾ ਵੀ ਜਿਹੜਾ ਨਾ, ਪਤਾ ਨਹੀਂ।
ਉਹ ਤੁਸੀਂ ਕਿੱਦਾਂ ਸਜ਼ਾ ਦਵਾਈ ਉਹਨਾਂ ਨੂੰ?
ਮੈਂ ਨਹੀਂ ਦਵਾਈ। <laughs> ਨਹੀਂ, ਮੈਂ ਨਹੀਂ ਦਵਾਈ।
ਨਹੀਂ, ਸਜ਼ਾ ਤਾਂ ਚਲੋ ਕੋਰਟ ਨੇ ਦਿੱਤੀ।
ਸਜ਼ਾ ਦਿਵਾਉਣ ਵਾਲੇ ਗੁਰੂ ਸਾਹਿਬ ਸੀਗੇ, ਠੀਕ ਹੈ। ਉਹ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋ ਰਿਹਾ ਸੀ 6 ਮਹੀਨੇ ਤੋਂ,
ਤੇ ਕਿੰਨੀ ਦੇਰ ਤੋਂ ਬਾਅਦ ਉਹ ਕੇਸ ਚੱਲ ਰਿਹਾ ਸੀਗਾ? ਪਹਿਲੀ ਕੰਪਲੇਂਟ ਕਦੋਂ ਸੀ ਕੁੜੀ?
2018 ਤੋਂ।
ਇੰਨੇ ਸਾਲ ਲੱਗ ਗਏ, 7 ਸਾਲ।
2018 ਤੋਂ। ਉਹ ਵੀ ਕਿਵੇਂ ਹੋਇਆ ਮੈਨੂੰ ਬਸ ਹਲਕੀ ਜੀ, ਜਦੋਂ ਅਸਲ 'ਚ ਮੈਂ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਸੀ, ਮੈਂ ਕੀਤੀ ਸੀ ਪ੍ਰੈਸ ਕਾਨਫਰੰਸ ਜਿਹੜੀ ਕਪੂਰਥਲੇ ਵਾਲੀ ਲੜਕੀ ਆ, ਜਿਹੜੀ ਰੀਸੈਂਟ ਮੋਲੈਸਟ ਕੀਤੀ ਇਹਨੇ ਬਰਜਿੰਦਰ ਨੇ, ਬਰਜਿੰਦਰ ਪਾਸਟਰ ਜਾਂ ਬਰਜਿੰਦਰ ਬਲਾਤਕਾਰੀ ਜੋ ਵੀ ਕਹੋ।
ਅੰਦਰ ਜਾਣ ਤੋਂ ਬਾਅਦ ਕਿ ਪਹਿਲਾਂ ਉਸ ਤੋਂ?
ਨਹੀਂ, ਰੀਸੈਂਟ ਇਹਦਾ ਕੇਸ ਸੀਗਾ। ਅਸਲ 'ਚ ਇਹਨੂੰ ਆਦਤ ਸੀਗੀ ਕਿਉਂਕਿ ਕੁੜੀਆਂ ਨੂੰ ਓਵਰਪਾਵਰ ਕਰਨ ਦੀ, ਔਰ ਬਹੁਤ ਸਾਰੀਆਂ ਕੁੜੀਆਂ ਨਾਲ ਇਹਨੇ ਕੀਤਾ। ਹਾਲੇ ਬਹੁਤ ਸਾਰੇ ਕੇਸਿਸ ਹਾਲੇ ਜਿਹੜੇ ਹੈਗੇ ਆ ਉਹ ਆਏ ਨਹੀਂ ਬਾਹਰ। ਉਹ ਲੜਕੀ ਵਿਚਾਰੀ ਇਹਨੇ ਉਹਨੂੰ ਓਵਰਪਾਵਰ ਕੀਤਾ, ਉਹਦੇ ਨਾਲ ਇਹਨੇ ਮੋਲੈਸਟੇਸ਼ਨ ਕੀਤੀ ਜਦੋਂ ਉਹ ਨਾਬਾਲਿਗ ਸੀਗੀ, ਅਤੇ ਉਹ ਇਹਦੇ ਚੰਗਲ ਚੋਂ ਨਿਕਲ ਗਈ, ਨਿਕਲ ਕੇ ਉਹਨੇ ਵਿਆਹ ਕਰਾ ਲਿਆ। ਇਹ ਉਹਨੂੰ ਪਿੱਛੋਂ ਦੀ ਧਮਕਾਉਣ ਲੱਗ ਗਿਆ ਉਹਨੂੰ, ਹਾਂਜੀ, ਪਿੱਛੋਂ ਦੀ ਧਮਕਾਉਣ ਲੱਗ ਗਿਆ, ਉਹਦੇ ਘਰ ਵਾਲੇ ਨੂੰ ਧਮਕਾਉਣ ਲੱਗ ਗਿਆ, ਅਤੇ ਉਹਨੂੰ ਇਹ ਮੈਸੇਜ ਸੀਗਾ ਕਿ ਤੂੰ ਵਾਪਸ ਆ ਕੇ ਡੇਰੇ 'ਚ ਰਹਿ।
ਫਿਰ
ਅਤੇ ਉਹ ਲੜਕੀ ਨੇ ਰੋਂਦੀ ਪਿੱਟਦੀ ਕੁਰਲਾਂਦੀ ਨੇ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਜਾ ਕੇ। ਮੈਨੂੰ ਉਹ ਪ੍ਰੈਸ ਕਾਨਫਰੰਸ ਸ਼ਾਮ ਤੱਕ ਆਈ, ਮੇਰੇ ਕੋਲ ਲਿੰਕ ਆਇਆ, ਕਹਿੰਦੇ ਯਾਰ ਡੁੱਬ ਕੇ ਮਰ ਜਾਓ। ਮੈਨੂੰ ਕਿਸੇ ਨੇ ਇਹ ਮੈਸੇਜ ਕੀਤਾ, ਕਹਿੰਦੇ ਯਾਰ ਡੁੱਬ ਕੇ ਮਰ ਜਾਓ। ਮੈਂ ਕਿਹਾ ਕਿਉਂ, ਆਪਣਾ ਕੋਈ ਭਰਾ ਸੀਗਾ? ਕਹਿੰਦਾ ਡੁੱਬ ਕੇ ਮਰ ਜਾਓ। ਮੈਂ ਕਿਹਾ ਕਿਉਂ, ਕੀ ਕਰਤਾ ਮੈਂ? ਕਹਿੰਦਾ ਤੁਹਾਡੇ ਆ ਕੇ ਇੱਕ ਕੁੜੀ ਰੋਂਦੀ ਪਿੱਟਦੀ ਗਈ ਆ ਤੁਹਾਡੇ ਚੰਡੀਗੜ੍ਹ ਦੇ ਵਿੱਚ। ਮੈਂ ਕਿਹਾ ਕੀ ਹੋਇਆ? ਜਦੋਂ ਮੈਂ ਪ੍ਰੈਸ ਕਾਨਫਰੰਸ ਦੇਖੀ, ਸੱਚੀ ਕਹਾਂ ਮੈਂ ਸੱਚੀ ਐਂ ਲੱਗਿਆ ਕਿ ਯਾਰ ਸੱਚੀ ਡੁੱਬ ਕੇ ਮਰ ਜਾਣਾ ਚਾਹੀਦਾ। ਉਹ ਪੰਜਾਬ ਜਿਹੜਾ ਗਜਨੀ ਤੱਕ ਜਾ ਕੇ ਲੜਿਆ, ਜਿਹਨੇ ਇਹ ਨਹੀਂ ਪੁੱਛਿਆ ਵੀ ਕੁੜੀ ਹਿੰਦੂ ਦੀ ਆ, ਕੁੜੀ ਸਿੱਖ ਦੀ ਆ, ਕੁੜੀ ਮੁਸਲਮਾਨ ਦੀ ਆ, ਹੈ ਨਾ। ਅਤੇ ਜਦੋਂ ਉਹ ਉਸ ਜ਼ਮਾਨੇ 'ਚ ਕੁੜੀਆਂ ਛੁਡਾ ਕੇ ਲਿਆਂਦੀਆਂ ਅਤੇ ਫਿਰ ਜਦੋਂ ਘਰਾਂ ਘਰੀ ਪਹੁੰਚਾਈਆਂ, ਕਈਆਂ ਨੇ ਇਹ ਕਹਿਤਾ ਵੀ ਇਹ ਤਾਂ ਜੀ ਮੁਗਲਾਂ ਦੇ ਰਾਤ ਕੱਟ ਕੇ ਆਈ, ਅਸੀਂ ਤਾਂ ਰੱਖਣੀ ਨਹੀਂ, ਤਾਂ ਪਿੱਟ ਗਈ। ਫਿਰ ਉਹਨਾਂ ਦੇ ਸਿਰਾਂ 'ਤੇ ਪੱਲੇ ਪਾ ਕੇ ਉਹਨਾਂ ਨੂੰ ਘਰ ਵਸਾਇਆ। ਅਸੀਂ ਉਸ ਪੰਜਾਬ ਦੇ ਵਾਸੀ ਹਾਂ। ਅਤੇ ਮੈਂ ਇਹ ਨਹੀਂ ਕਹਿ ਰਿਹਾ ਕਿ ਇਕੱਲਾ ਸਿੱਖ, ਸਾਰਾ ਇਹ ਸਮਾਜ, ਇਸ ਖਿੱਤੇ ਦਾ ਸਮਾਜ, ਇਹ ਸਾਰਾ ਉਹ ਸਮਾਜ ਆ ਜਿਨ੍ਹਾਂ ਨੇ ਉਹਨਾਂ ਦੇ ਸਿਰ 'ਤੇ ਪੱਲੇ ਪਾਏ। ਅਤੇ ਉਸ ਜਗ੍ਹਾ ਆ ਕੇ ਇੱਕ ਕੁੜੀ ਕੁਰਲਾਉਂਦੀ ਆ, ਮੀਡੀਆ 'ਚ ਬੈਠ ਕੇ ਰੋਂਦੀ ਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ। ਗੁਰੂ ਸਾਹਿਬ ਨੂੰ ਅਰਦਾਸ ਕੀਤੀ ਅਤੇ ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਮੈਨੂੰ ਕੁੜੀ ਮਿਲੇ ਨਾ, ਕਿਉਂਕਿ ਸਾਰੇ ਉਹਦੀ ਆਇਡੈਂਟੀਟੀ ਹਾਈਡ ਰੱਖ ਰਹੇ ਸੀ। ਹਰ ਇੱਕ ਪੱਤਰਕਾਰ ਨੂੰ ਆਪਣੀ ਪ੍ਰੋਬਲਮ ਸੀਗੀ ਵੀ ਜੇ ਆਇਡੈਂਟੀਟੀ ਅਨਹਾਈਡ ਹੋ ਗਈ ਜਾਂ ਉਹਦਾ ਪਤਾ ਲੱਗ ਗਿਆ ਫਿਰ ਕੇਸ ਪੈ ਜਾਂਦੇ ਹੈਗੇ ਆ। ਇੱਦਾਂ ਦਾ ਇੱਕ ਕੇਸ ਮੱਕੜ ਸਾਹਿਬ 'ਤੇ ਵੀ ਪਿਆ ਸੀਗਾ, ਜਦੋਂ ਇੱਕ ਬੱਚੇ ਦੀ ਆਇਡੈਂਟੀਟੀ ਦੇ ਬਾਰੇ ਕੁਛ ਹੋ ਗਿਆ ਸੀਗਾ ਅਤੇ ਉਹਨਾਂ 'ਤੇ ਕੇਸ ਪਿਆ ਸੀਗਾ। ਫਿਰ ਮੈਂ ਕਿਹਾ ਯਾਰ ਬੈਟਰ ਇਹ ਹੈ ਕਿ ਆਪਾਂ ਪ੍ਰੈਸ ਕਾਨਫਰੰਸ ਕਰੀਏ, ਉਹ ਕੁੜੀ ਤੱਕ ਮੈਸੇਜ ਪਹੁੰਚੂਗਾ। ਮੈਂ 2 ਜਾਂ 3 ਦਿਨ ਬਾਅਦ ਪ੍ਰੈਸ ਕਾਨਫਰੰਸ ਕਰਦਾ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਹਲਕਾ ਜਿਹਾ ਬਲਿੰਕ ਆਇਆ ਕਿ ਇੱਕ ਕੁੜੀ ਹੋਰ ਆ ਜਿਹਦੇ 'ਤੇ ਬਲਾਤਕਾਰ ਇਹਨੇ ਕੀਤਾ ਪਾਸਟਰ ਨੇ, ਅਤੇ ਇਹ ਭੱਜਿਆ ਸੀ ਅਤੇ ਪੁਲਿਸ ਨੇ ਇਹਨੂੰ ਫੜਿਆ ਸੀ 2018 ਦਾ।
ਭਾਜੀ, ਬਲਾਤਕਾਰ ਤੇ ਰਜਾਮੰਦੀ ਸੈਕਸ 'ਚ ਫਰਕ ਹੁੰਦਾ। ਇਹ ਰਜਾਮੰਦੀ ਸੈਕਸ ਸੀਗਾ ਕਿ ਬਲਾਤਕਾਰ ਸੀਗਾ?
ਇਹ ਬਲਾਤਕਾਰ ਸੀਗਾ।
ਓਕੇ, ਤੇ ਜਿਹੜੇ ਰਜਾਮੰਦੀ ਸੈਕਸ ਹੁੰਦੇ ਨੇ, ਪਿੱਛੇ ਵੀ ਇੱਕ ਬਾਬੇ ਦਾ ਆਇਆ ਸੀਗਾ ਕਿ ਉਹ ਰਜਾਮੰਦੀ ਨਾਲ ਕੁੜੀ ਤੇ ਬਾਬਾ ਜੀ ਇਕੱਠੇ ਆਪਸ 'ਚ ਸੰਭੋਗ ਕਰ ਰਹੇ ਨੇ ਤੇ ਬਾਅਦ 'ਚ ਉਹ ਰੇਪ ਦਾ ਪਰਚਾ ਪਾਤਾ। ਇਹਦੇ 'ਤੇ ਤੁਹਾਡਾ ਕੀ ਕਹਿਣਾ? ਜਿਹੜੀਆਂ ਕੁੜੀਆਂ ਆਪ ਡੇਰਿਆਂ 'ਤੇ ਜਾਂਦੀਆਂ ਨੇ, ਕੁਛ ਲੇਡੀਜ਼ ਆਪ ਵੀ ਡੇਰਿਆਂ 'ਤੇ ਜਾਂਦੀਆਂ ਨੇ ਨਾ।
ਦੇਖੋ ਬਹੁਤ ਸਾਰੇ ਇਨਸੀਡੈਂਟ ਇੱਦਾਂ ਦੇ ਹੈਗੇ ਆ, ਬਹੁਤ ਸਾਰੇ ਇਨਸੀਡੈਂਟ ਇੱਦਾਂ ਦੇ ਹੈਗੇ। ਆਪਣੀਆਂ ਲੇਡੀਜ਼ ਜ਼ਿਆਦਾਤਰ ਡੇਰਿਆਂ 'ਤੇ ਧੱਕੇ
ਮੈਨੂੰ ਸਭ ਤੋਂ ਵੱਡਾ ਕਸੂਰ ਤਾਂ ਉਹਨਾਂ ਦਾ ਲੱਗਦਾ, ਬਾਬੇ ਦਾ ਕਸੂਰ ਮੈਨੂੰ ਦੂਜੇ ਨੰਬਰ 'ਤੇ ਲੱਗਦਾ, ਕਿਉਂਕਿ ਜਦੋਂ ਵੀ ਕੋਈ ਬਾਬਾ, ਮੈਨੂੰ ਇਹ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਮੇਰੀ ਸਿਸਟਰ ਹੀ ਹੋਵੇ ਯਾਰ, ਮੈਂ ਕਿਸੇ ਦੀ ਐਗਜ਼ਾਮਪਲ ਕਿਉਂ ਲੈਣੀ, ਸਮਾਜ ਦੇ ਵਿੱਚ ਜੋ ਪਖੰਡਵਾਦ ਚੱਲ ਰਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਕਦੋਂ ਮੁੱਕੇਗਾ।
ਆਪਣੇ ਆਪ ਨੂੰ ਪੇਸ਼ ਕਿਉਂ ਕੀਤਾ? ਹਾਂ।